ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਸੁਰਿੰਦਰ ਕੰਬੋਜ। ਡਿਪਟੀ ਕਮਿਸ਼ਨਰ ਵਿਸ਼ੇਸ਼ ਰੰਗਲ ਦੇ ਤਬਾਦਲੇ ਤੋਂ ਬਾਅਦ ਹੁਣ jalandhar ਦੀ ਭੱਜ ਦੌੜ ਜਿਹੜੀ ਹੈਗੀ ਆ, ਉਹ himanshuagrawal ਦੇ ਮੋਢਿਆਂ ਤੇ ਆ ਗਈ ਆ ਔਰ himanshuagrawal ਹੋਰਾਂ ਨੇ ਅੱਜ ਆਪਣਾ ਅਹੁਦਾ ਜਿਹੜਾ ਹੈਗਾ ਉਹ ਸਾਂਭ ਲਿਆ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਾਂ ਵੀ ਸਿਰ ਤੇ ਹੈਗੀਆਂ ਨੇ। ਕੀ ਕੀ ਅ, ਕਾਰਜਕ੍ਰਮ ਰਹਿਣਗੇ ਉਹਨਾਂ ਦੇ, ਕੀ ਕੀ ਉਪਰਾਲੇ jalandhar ਨੂੰ ਸਮਾਰਟ ਸਿਟੀ ਬਣਾਉਣ ਵਿੱਚ ਅ, ਉਹਨਾਂ ਦੇ ਅ, ਯੋਗਦਾਨ ਰਹਿਣਗੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ jalandhar ਤੇ ਤੇ Dainik Savera।
Thank you जी, बहुत बहुत आपका भी thank you, आपने अ, इस तरह से welcome किया। एंड मैं बड़ा अपने आप को भाग्यशाली समझता हूँ कि मुझे यहाँ jalandhar में बतौर डिप्टी कमिश्नर सेवाएं निभाने का मौका मिला।
ਇੱਕ ਦਿੱਖ ਮਿਲਦੀ ਹੈ ਦੇਖਣ ਨੂੰ ਕਿ ਜਦੋਂ ਇੱਕ ਬੱਚਾ ਕੁਰਸੀ ਤੇ ਅਫਸਰ ਬਣ ਕੇ ਵਿਰਾਜਦਾ ਹੈ, ਉਹਨਾਂ ਦੇ ਮਾਪੇ ਸਾਹਮਣੇ ਹੁੰਦੇ ਨੇ, ਤੇ ਅੱਜ ਉਹੀ ਤਸਵੀਰ ਇੱਕ ਦੇਖਣ ਨੂੰ ਮਿਲੀ ਜਦੋਂ ਤੁਹਾਡੇ ਫਾਦਰ ਸਾਹਿਬ, ਤੁਹਾਡੇ ਫਾਦਰ ਇਨ ਲਾ, ਤੁਸੀਂ ਉਹਨਾਂ ਦੇ ਆਸ਼ੀਰਵਾਦ ਲਿਆ ਤੇ ਉਸ ਤੋਂ ਬਾਅਦ ਅ, ਆਪਣੀ ਸੀਟ ਗ੍ਰਹਿਣ ਕੀਤੀ। ਉਹ ਇੱਕ ਦਿੱਖ ਬੜੀ ਪਿਆਰੀ ਲੱਗੀ, ਇੱਕ ਭਾਵੁਕ ਪਲ ਵੀ ਹੁੰਦੇ ਉਸ ਸਮੇਂ।
ਬਿਲਕੁਲ, ਮੈਂ ਇਸ ਚੀਜ਼ ਮੇ ਪੂਰੀ ਚੰਗੀ ਤਰ੍ਹਾਂ ਬਲੀਵ ਕਰਦਾ ਜੀ, ਤੁਹਾਡੇ ਵੱਡਿਆਂ ਦੇ ਆਸ਼ੀਰਵਾਦ ਤੋਂ ਬਾਅਦ ਹੀ ਤੁਹਾਨੂੰ ਕੋਈ ਨਾ ਕੋਈ ਸਕਸੈਸ ਮਿਲਦੀ ਹੈ। ਲੋਕਾਂ ਦਾ ਪਿਆਰ, ਵੱਡਿਆਂ ਦਾ ਆਸ਼ੀਰਵਾਦ, ਰੱਬ ਦੀ ਮਿਹਰਬਾਨੀ, ਸੋ ਇਹ ਚੀਜ਼ਾਂ ਦਾ ਮੈਂ ਬਹੁਤ ਜ਼ਿਆਦਾ ਬਲੀਵ ਕਰਦਾ। ਅਤੇ ਇੱਥੇ ਵੀ ਜਦੋਂ ਹੁਣ ਮੈਂ ਅੱਜ ਆਪਣੀ ਇੱਕ ਬਹੁਤ ਹੀ ਅਹਿਮ ਜ਼ਿੰਮੇਵਾਰੀ ਸੰਭਾਲੀ ਅਤੇ ਮਾਤਾ ਪਿਤਾ ਦਾ ਆਸ਼ੀਰਵਾਦ ਲੈਣਾ, ਮੇਰੇ ਮਾਤਾ ਜੀ ਆ ਨਹੀਂ ਪਾਏ ਅੱਜ, ਤਾਂ ਉਹਨਾਂ ਦਾ ਆਸ਼ੀਰਵਾਦ ਲੈਣਾ ਬੜਾ ਜ਼ਰੂਰੀ ਸੀਗਾ। ਹੁਣ ਤੁਹਾਡਾ ਸਾਰਿਆਂ ਦਾ ਸਹਿਯੋਗ, ਤੁਹਾਡਾ ਪਿਆਰ ਮਿਲੂਗਾ ਅਤੇ ਰੱਬ ਦਾ ਆਸ਼ੀਰਵਾਦ ਮਿਲੂਗਾ ਤਾਂ ਆਮ ਸ਼ੋਰ ਕਿ ਅ, ਮੈਂ ਲੋਕਾਂ ਦੀ ਬਹੁਤ ਚੰਗੀ ਤਰ੍ਹਾਂ ਸੇਵਾ ਕਰ ਪਾਵਾਂਗਾ।
ਤੁਸੀਂ ਉਸ ਸਮੇਂ jalandhar ਦਾ ਅਹੁਦਾ ਸੰਭਾਲਿਆ ਡਿਪਟੀ ਕਮਿਸ਼ਨਰ, ਜਦੋਂ ਇੱਕ ਚੈਲੰਜਿੰਗ ਸਮਾਂ ਹੈਗਾ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵੀ ਸਿਰ ਤੇ ਹੈਗੇ ਨੇ ਔਰ ਕਾਫੀ ਅ, ਕੰਮ ਜਿਹੜੇ ਹੈਗੇ ਇਸ ਵੇਲੇ ਪਾਈਪਲਾਈਨ ਦੇ ਵਿੱਚ ਵੀ ਹੈ, ਕਿਵੇਂ ਵੇਖਦੇ ਹੋ ਨੇ?
ਅ, ਬਿਲਕੁਲ ਇੱਕ ਚੈਲੰਜ ਹੈ jalandhar, in any case elections ਹੁੰਦੇ ਜਾਂ ਨਹੀਂ ਹੁੰਦੇ, ਜਲੰ- ਅ, jalandhar is always challenging. ਤਾਂ ਮੈਨੂੰ ਇੱਕ ਇੱਕ ਜਿਹੜੀ ਓਪਰਚੁਨਿਟੀ ਮਾਨਯੋਗ ਈ ਸੀ ਆਈ ਨੇ ਦਿੱਤੀ ਹੈ, ਤਾਂ ਮੈਂ ਪੂਰੀ ਤਰ੍ਹਾਂ ਕੋਸ਼ਿਸ਼ ਕਰਾਂਗਾ। ਜਿਵੇਂ ਕਿ ਮੈਂ ਕਿਹਾ, I have a very good team here. ਮੇਰੇ ਸਾਰੇ ਆਫਿਸਰਸ ਬਹੁਤ ਚੰਗੇ, ਉਹਨਾਂ ਨੇ ਮੈਨੂੰ ਬਰੀਫ ਕੀਤਾ ਹੈਗਾ ਜਿਹੜੇ ਕਾਫੀ ਮੁੱਦੇ ਨੇ। ਐਂਡ ਜੋ ਸ਼ੁਰੂਆਤੀ ਮੈਨੂੰ ਲੋਕਾਂ ਦਾ ਪਿਆਰ ਮਿਲਿਆ, ਉਹਨਾਂ ਦਾ ਸਪੋਰਟ, ਆਈ ਨੋ ਕਿ they will be with me. ਕੋਈ ਵੀ ਚੈਲੰਜ ਆਊਗਾ, ਕੋਈ ਵੀ ਸਾਨੂੰ ਕੋਈ ਕਠਿਨਾਈ ਆਊਗੀ, ਅਸੀਂ ਸਾਰੇ ਮਿਲ ਕੇ, ਲੋਕਾਂ ਦਾ ਸਹਿਯੋਗ ਲੈ ਕੇ, ਉਹਨਾਂ ਦਾ ਸੁਜੈਸ਼ਨਸ ਲੈ ਕੇ, ਆਪ ਸਾਰਿਆਂ ਦਾ ਸਹਿਯੋਗ ਲੈ ਕੇ ਅਸੀਂ ਉਸ ਨੂੰ ਫੇਸ ਕਰਾਂਗੇ। ਇਲੈਕਸ਼ਨ ਸਿਰ 'ਤੇ ਹੈ, ਜਿਵੇਂ ਤੁਸੀਂ ਕਿਹਾ, ਸਾਡਾ ਇਮੀਡੀਏਟ ਇੱਕ ਕੰਸਰਨ ਹੈ ਕਿ ਇਲੈਕਸ਼ਨਸ ਅਸੀਂ ਫੇਅਰ ਐਂਡ ਟਰਾਂਸਪੇਰੈਂਟ ਮੈਨਰ 'ਚ ਕਰਵਾਈਏ। ਸੋ ਉਹਦੇ ਲਈ ਬੜਾ ਜ਼ਰੂਰੀ ਹੈ ਕਿ ਇਮੀਡੀਏਟਲੀ ਜਿਹੜੇ ਮਾਡਲ ਕੋਡ ਆਫ ਕੰਡਕਟ ਹੈ, ਉਹਦੀ ਇੰਪਲੀਮੈਂਟੇਸ਼ਨ ਬਹੁਤ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ। ਹੁਣ ਇਮੀਡੀਏਟਲੀ ਮੇਰੀ ਫਸਟ ਮੀਟਿੰਗ ਇਲੈਕਸ਼ਨ ਰਿਲੇਟਡ ਹੀ ਹੈ, ਤਾਂ ਅਸੀਂ ਸਾਰੇ ਆਫਿਸਰਸ ਤੋਂ ਫੀਡਬੈਕ ਲਵਾਂਗੇ, ਉਹਨਾਂ ਦੀ ਸੁਜੈਸ਼ਨਸ ਲਵਾਂਗੇ। ਜੇ ਉਹਨਾਂ ਨੂੰ ਕੋਈ ਇਸ਼ੂਜ਼ ਆ ਰਹੇ ਨੇ, ਉਹਨੂੰ ਇੱਕ ਇੱਕ ਕਰਕੇ ਸੌਰਟ ਆਊਟ ਕਰਾਂਗੇ। ਐਂਡ ਵੈਰੀ ਸ਼ੋਰ ਕਿ jalandhar ਦੇ ਵਿੱਚ ਬਹੁਤ ਹੀ ਚੰਗੇ ਜਿਹੜੇ ਸੁਚੱਜੇ ਢੰਗ ਨਾਲ ਸਾਡੇ ਇਲੈਕਸ਼ਨਸ ਹੋਣਗੇ।
ਅੱਛਾ, ਇੱਕ ਅ, ਅ, ਜਿਹੜੇ ਚੋਣ ਕਮਿਸ਼ਨ ਹੈਗੇ, ਉਹਨਾਂ ਵੱਲੋਂ ਵੀ ਹਦਾਇਤਾਂ ਦਿੱਤੀਆਂ ਗਈਆਂ ਫੇਅਰ ਇਲੈਕਸ਼ਨ ਕਰਵਾਉਣ ਵਾਸਤੇ, ਔਰ ਪਿਛਲੇ ਦਫਾ ਇਲੈਕਸ਼ਨ 'ਚ ਦੇਖਿਆ ਗਿਆ ਪਰਸੈਂਟੇਜ ਘੱਟ ਸੀਗੀ ਔਰ ਨਵੇਂ ਵੋਟਰ ਵੀ ਇਸ ਵੇਲੇ ਸਾਹਮਣੇ ਆ ਰਹੇ ਨੇ। ਇਹਨਾਂ ਇਹ ਚੈਲੰਜ ਕਿੱਦਾਂ ਕੰਪਲੀਟ ਕਰੋ?
ਬੜਾ ਜ਼ਰੂਰੀ ਹੈ ਜੀ ਡੈਮੋਕ੍ਰੇਸੀ ਦੇ ਵਿੱਚ ਵੋਟਰਸ ਨੂੰ ਮੋਟੀਵੇਟ ਕਰਨਾ ਕਿ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ। ਜਿਵੇਂ ਤੁਸੀਂ ਕਿਹਾ ਕਿ ਯੰਗ ਵੋਟਰਸ ਕਈ ਵਾਰੀ ਵੋਟ ਬਣ ਜਾਂਦੀ ਹੈ ਬਟ ਆਪਣੀ ਵੋਟ ਦਾ ਇਸਤੇਮਾਲ ਕਰਨ ਨਹੀਂ ਆਉਂਦੇ। ਸੋ ਸਾਡੀ ਸਭ ਤੋਂ ਜਿਹੜਾ ਪ੍ਰਾਈਮ ਟਾਰਗੇਟ ਰਹਿਣਾ ਹੈ ਕਿ ਉਹਨਾਂ ਲੋਕਾਂ ਨੂੰ ਮੋਟੀਵੇਟ ਕਰਨਾ ਕਿ ਤੁਸੀਂ ਅਠਾਰਾਂ ਸਾਲ ਦੇ ਹੋ, ਫਸਟ ਟਾਈਮ ਤੁਹਾਡੀ VOTING ਹੋਣੀ ਹੈ ਤੇ ਆਪਣੀ ਵੋਟ ਨੂੰ ਐਜ਼ ਅ ਫੈਸਟੀਵਲ ਸਮਝ ਕੇ ਤੁਸੀਂ ਉਹਦੇ ਵਿੱਚ ਪਾਰਟੀਸਪੇਟ ਕਰੋ। ਉਸ ਨੂੰ ਕੋਈ ਤੁਹਾਡੇ ਤੇ ਓਬਲੀਗੇਸ਼ਨ ਨਹੀਂ ਹੋਣੀ ਚਾਹੀਦੀ ਕਿ ਬਈ ਮੈਂ ਮੈਨੂੰ ਵੋਟ ਪਾਉਣ ਜਾਣ ਪੈਣਾ। ਉਹਨਾਂ ਨੂੰ ਇਹੀ ਹੋਣਾ ਚਾਹੀਦਾ ਕਿ ਆਪ ਵੀ ਵੋਟ ਪਾਉਣ ਐਂਡ ਸਾਰੇ ਆਪਣੇ ਸਾਥੀਆਂ ਨੂੰ ਲਿਜਾ ਕੇ ਉਹਨੂੰ ਇੰਜੋਏ ਕਰਦੇ ਹੋਏ ਆਪਣੀ ਵੋਟ ਪਾ ਕੇ ਜਾਣ। ਸਿਮਿਲਰਲੀ ਕਈ ਵਾਰੀ ਅਸੀਂ ਦੇਖਿਆ ਸਾਡੇ ਜਿਹੜੇ ਬਜ਼ੁਰਗ ਵੋਟਰ ਨੇ ਜਾਂ ਕੋਈ ਕਿਸੇ ਕਾਰਨ ਆ ਨਹੀਂ ਸਕਦੇ, ਦਿਵਿਆਂਗ ਵੋਟਰ ਨੇ, ਉਹਨਾਂ ਤੱਕ ਅਸੀਂ ਰੀਚ ਆਊਟ ਕਰਾਂਗੇ। ਉਹਨਾਂ ਨੂੰ ਵੋਟਰ ਫੈਸਿਲਿਟੇਸ਼ਨ ਦੀ ਇਸ ਵਾਰੀ ਈ ਸੀ ਆਈ ਨੇ ਫੈਸਿਲਿਟੀ ਦਿੱਤੀ ਹੈ, ਤਾਂ ਉਹਨਾਂ ਨੂੰ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਜਿਹੜੇ ਕਈ ਵਾਰੀ ਟਰਾਂਸਜੈਂਡਰ ਵੋਟਰਸ ਨੇ, ਉਹ ਨਹੀਂ ਆ ਪਾਉਂਦੇ, ਕਈ ਬਾਹਰ ਰਹਿੰਦੇ ਨੇ, ਉਹ ਆਪਣਾ ਕਹਿੰਦੇ ਜੀ ਅਸੀਂ ਬਾਹਰ ਹੈ ਤਾਂ ਅਸੀਂ ਵੋਟ ਪਾਉਣ ਨਹੀਂ ਜਾਣਾ। So we will try to reach out to each and every section through various sources. ਅਸੀਂ ਨੁੱਕੜ ਨਾਟਕ ਕਰਾਵਾਂਗੇ, ਕਾਲਜਸ 'ਚ ਜਾਵਾਂਗੇ, ਜਿੰਨੇ ਵੀ ਸਾਡੇ ਵਲਨਰੇਬਲ ਏਰੀਆਜ਼ ਹੈ ਉਹਦੇ ਵਿੱਚ ਮੈਂ ਆਪ ਜਾਵਾਂਗਾ, ਮੈਂ ਤੇ ਸੀ ਪੀ ਸਾਹਿਬ ਜਾਂ ਐਸ ਐਸ ਪੀ ਸਾਹਿਬ ਜਾ ਕੇ ਉੱਥੇ ਮਿਲ ਕੇ ਆਵਾਂਗੇ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੇ ਭੈ 'ਚ, ਕਿਸੇ 'ਚ ਦਬਾਅ 'ਚ ਆ ਕੇ VOTING ਕਰਨ ਦੀ ਜ਼ਰੂਰਤ ਨਹੀਂ ਹੈ। ਬਿਲਕੁਲ ਨਿਰਪੱਖ ਢੰਗ ਤੇ ਅਸੀਂ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਵੀ ਮੋਟੀਵੇਟ ਕਰਾਂਗੇ।
ਇੱਕ ਟੀਚਾ ਹੁੰਦਾ ਅਫਸਰ ਦਾ ਵੀ ਇੰਨੇ ਕੁ ਪਰਸੈਂਟੇਜ ਮੈਂ ਇਸ ਚੀਜ਼ ਨੂੰ ਲੈ ਕੇ ਜਾਵਾਂਗਾ। ਇਸ ਵਾਰ ਟੀਚਾ ਕੀ ਰੱਖਿਆ, ਸੱਤਰ ਜਾਂ ਪਲੱਸ?
ਸਾਨੂੰ ਜਿਹੜਾ ਮਾਨਯੋਗ ਈ ਸੀ ਆਈ ਵੱਲੋਂ ਇੱਕ ਟੀਚਾ ਹੈ, ਉਹਨਾਂ ਦਾ ਨਾਅਰਾ ਹੈ ਕਿ ਇਸ ਵਾਰ ਸੱਤਰ ਪਾਰ, ਸੱਤਰ ਪਰਸੈਂਟ, ਉਹ ਤਾਂ ਡੈਫੀਨੇਟਲੀ will try ਕਿ ਉਸ ਨੂੰ ਅਚੀਵ ਕਰੀਏ। ਬਟ ਸਾਡਾ ਟੀਚਾ ਤਾਂ ਇਹੀ ਹੈ ਕਿ ਹਰ ਇੱਕ ਵੋਟਰ ਜਿਹਦੀ ਵੋਟ ਬਣੀ ਹੋਈ ਹੈ ਉਸ ਨੂੰ ਮੋਟੀਵੇਟ ਕਰਨਾ ਕਿ ਆਪਣੇ ਤੱਕ ਆਏ, ਤਾਂ ਸੱਤਰ ਤੋਂ ਉੱਤੇ ਜਿੰਨਾ ਵੀ ਅੱਸੀ, ਨੱਬੇ, ਸੌ ਤੱਕ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਜਿਹੜਾ ਵੋਟਰ ਉੱਥੇ ਵੋਟ ਪਾਉਣ ਜ਼ਰੂਰ ਆਵੇ।
ਧੰਨਵਾਦ Dainik Savera ਟੀਵੀ ਨਾਲ ਜੁੜਨ ਲਈ। ਸੋ ਇਹ ਸਨ ਅ, ਨਵੇਂ ਡਿਪਟੀ ਕਮਿਸ਼ਨਰ Himanshu Agrawal ਔਰ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਕਿਵੇਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਨੂੰ ਨੇਪਰੇ ਚਾੜ੍ਹਨਾ ਹੈ, ਕਿਵੇਂ ਜਿਹੜੇ ਉਹਨਾਂ ਨੂੰ ਮੂਹਰੇ ਉਹਨਾਂ ਦੇ ਮੂਹਰੇ ਚੈਲੰਜ ਹੈਗੇ, ਉਹਨਾਂ ਨਾਲ ਕਿੱਦਾਂ ਨਿਪਟਣਾ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।